ਮਨਦੀਪ ਵਿਦੇਸ਼ ਗਿਆ ਪੈਸੇ ਭੇਜਣ ਦੇ ਲਈ, ਕੰਮ ਕਰਨ ਦੇ ਲਈ, ਜ਼ਿੰਦਗੀ ਬਣਾਉਣ ਦੇ ਲਈ। ਅੱਜ ਉਹ ਥਾਂ ਥਾਂ ਤੇ ਤੁਸੀਂ ਭਟਕ ਰਹੇ ਹੋ, ਉਹਨੂੰ ਲੱਭ ਰਹੇ ਹੋ। ਕੀ ਹੋਇਆ, ਪੂਰਾ ਮਾਮਲਾ ਦੱਸੋ।
ਸਾਡੇ ਜਿਹੜੇ ਏਜੰਟ ਹੈ, ਇਹਨੇ ਕੋਈ ਘਪਲਾ ਕੀਤਾ ਆ ਜਾਂ ਤਾਂ ਕੋਈ ਕਮਰੇ ਦੇ ਵਿੱਚ ਵੀਡੀਓ ਵੀਡੀਓ ਬਣਾ ਕੇ ਇਦਾਂ ਦਾ ਕੋਈ ਸੈਟਅਪ ਕਰ ਦਿੱਤਾ ਗਿਆ ਹੋਇਆ ਵਾ। ਕਲੀਅਰ ਨਹੀਂ ਹੈਗਾ ਸਾਨੂੰ ਕੁਝ ਵੀ ਹਜੇ ਵੀ ਸਾਡਾ ਬੰਦਾ ਹੈਗਾ ਕਿੱਥੇ ਆ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਮੈਨੂੰ ਅੰਕੀ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਤੇ ਕੁੱਟਦੇ ਆ। 2 ਦਿਨ ਹੋ ਗਏ ਨੇ, ਰੋਟੀ ਨੀ ਦਿੱਤੀ ਮੈਨੂੰ।
ਤਾਂ ਗੱਲ ਇਟਲੀ ਜਾਣ ਦੀ ਹੋਈ ਸੀ, ਕਿੰਨੇ ਪੈਸੇ?
35 ਲੱਖ ਰੁਪਏ ਚ, 35 ਲੱਖ 40 ਹਜ਼ਾਰ। ਜਦੋਂ ਅਸੀਂ ਪੈਸੇ ਮੰਗਣੇ ਸ਼ੁਰੂ ਕਰਦੇ ਆ ਆਪਣੇ, ਫਿਰ ਇਹ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ। ਉਹਨੇ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਆ ਤੇ ਸਾਡੀ 3 ਤਰੀਕ, 3 ਮਾਰਚ ਦੀ ਲਾਸਟ ਗੱਲ ਹੋਈ ਆ, ਉਸ ਤੋਂ ਬਾਅਦ ਸਾਨੂੰ ਨਹੀਂ ਕੁਝ ਵੀ ਪਤਾ। ਹੁਣ ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਹ ਮੂਹਰਿਓਂ ਪੈਸੇ ਮੰਗਦੇ, ਕਹਿੰਦੇ ਫੇਰ ਤੁਹਾਨੂੰ ਦੱਸਾਂਗੇ ਤੁਹਾਡਾ ਬੰਦਾ ਕਿੱਥੇ ਆ। 3 ਦਿਨ ਇਹ ਲਗਾਤਾਰ ਬਿਨਾਂ ਖਾਧੇ ਪੀਤੇ ਉੱਥੇ ਹੀ ਪਏ ਰਹੇ। ਸਾਡੀ ਕਾਰਵਾਈ ਨਹੀਂ ਹੁੰਦੀ ਵੀ, ਨਾ ਸਾਡਾ ਸੁਰਿੰਦਰ ਮੋਹਨ ਗੱਲ ਸੁਣਦੇ ਆ, ਨਾ ਗੁਰਾਇਆ SHO madam ਗੱਲ ਸੁਣਦੀ ਆ।
ਇਹਨਾਂ ਵੱਲੋਂ ਜਿਹੜੀ ਕੰਪਲੇਨੈਂਟ ਸਾਈਡ ਤੋਂ ਜਿਹੜੇ ਡਾਕੂਮੈਂਟਸ ਆ, ਉਹ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕੀਤੇ ਗਏ।
ਉਹਨੇ ਕਿਹਾ ਜੇ ਤੂੰ ਦਰਖਾਸਤ ਆਪ ਬੰਦ ਕਰ ਦੇਂਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਤਾਂ ਧੱਕੇ ਨਾਲ ਬੰਦ ਕਰ ਹੀ ਦੇਣੀ ਹੈ। ਉਹਨੇ ਧੱਕੇ ਦੇ ਨਾਲ ਮੇਰੇ ਕੋਲ ਸਾਈਨ ਕਰਵਾ ਲਏ ਵੀ ਜੇ ਤੂੰ ਆਪ ਕਰ ਦੇਂਗਾ ਠੀਕ ਹੈ, ਨਹੀਂ ਤਾਂ ਅਸੀਂ ਤੇਰੇ ਖਿਲਾਫ ਜਾ ਕੇ ਬੰਦ ਕਰ ਦੇਣੀ ਹੈ।
ਕੰਪਲੇਂਟ ਉਹਨਾਂ ਨੇ ਦੁਬਾਰਾ ਦਿੱਤੀ ਹੋਈ ਆ, ਉਹਦੇ ਵਿੱਚ ਵੀ ਜੇ ਕੋਈ ਨਵਾਂ ਫੈਕਟ ਆਊਗਾ, ਉਹਨੂੰ ਕੰਸੀਡਰ ਕੀਤਾ ਜਾਊਗਾ।
ਇੱਕ ਆਮ ਜਿਹੇ ਘਰ ਦਾ ਮੁੰਡਾ ਕਮਾਈਆਂ ਕਰਨ ਦੇ ਲਈ ਵਿਦੇਸ਼ ਗਿਆ। ਮਾਪਿਆਂ ਨੇ ਵੀ ਸੋਚਿਆ ਕਿ ਚਲੋ ਦੋ ਪੈਸੇ ਕਮਾ ਲਏਗਾ, ਉਸ ਦੀ ਜ਼ਿੰਦਗੀ ਸਵਰ ਜਾਏਗੀ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਮੁੜ ਕੇ ਹੀ ਨਹੀਂ ਆਵੇਗਾ, ਮੁੜ ਕੇ ਉਸ ਦਾ ਕੋਈ ਅਤਾ ਪਤਾ ਨਹੀਂ ਲੱਗੇਗਾ। ਉਹਨਾਂ ਦਾ ਵੱਡਾ ਵੀਰ ਸਾਡੇ ਨਾਲ ਮੌਜੂਦ ਹੈ, ਮਾਂ ਮੌਜੂਦ ਹੈ। ਮਾਂ, ਬੇਟਾ ਕਿੱਥੇ ਗਿਆ?
ਰਸ਼ੀਆ। ਤੇ ਤੀਜੇ ਮਹੀਨੇ ਦੀ 3 ਤਰੀਕ ਨੂੰ ਉਹਨਾਂ ਦਾ ਫੋਨ ਆਇਆ ਸੀਗਾ। ਕਹਿੰਦੇ ਮੰਮੀ ਆਪਣੀ ਸਿਹਤ ਦਾ ਖਿਆਲ ਰੱਖੀਂ ਤੇ ਬਾਕੀ ਮੇਰਾ ਫਿਕਰ ਨਹੀਂ ਕਰਨਾ, ਮੈਂ ਠੀਕ ਠਾਕ ਆ।
ਉਸ ਤੋਂ ਬਾਅਦ ਕੋਈ ਫੋਨ ਨਹੀਂ ਆਇਆ?
ਬਾਅਦ ਵਿੱਚ ਕੋਈ ਫੋਨ ਨਹੀਂ ਆਇਆ।
ਤੁਸੀਂ ਉਹਨਾਂ ਦੇ ਵੱਡੇ ਵੀਰ ਹੋ?
ਹਾਂਜੀ ਹਾਂਜੀ ਮੈਮ।
ਤੇ ਮਨਦੀਪ ਵਿਦੇਸ਼ ਗਿਆ ਪੈਸੇ ਭੇਜਣ ਦੇ ਲਈ, ਕੰਮ ਕਰਨ ਦੇ ਲਈ, ਜ਼ਿੰਦਗੀ ਬਣਾਉਣ ਦੇ ਲਈ। ਅੱਜ ਉਹ ਥਾਂ ਥਾਂ ਤੇ ਤੁਸੀਂ ਭਟਕ ਰਹੇ ਹੋ, ਉਹਨੂੰ ਲੱਭ ਰਹੇ ਹੋ। ਕੀ ਹੋਇਆ, ਪੂਰਾ ਮਾਮਲਾ ਦੱਸੋ।
ਇਹ ਮੈਮ ਅਰਮੀਨੀਆ ਸੀਗੇ, ਇਨੀ ਉੱਥੇ ਕੰਮ ਕਰਨ ਵਾਸਤੇ ਗਏ ਸੀਗੇ। ਇੱਥੋਂ 9ਵੇਂ 10ਵੇਂ ਮਹੀਨੇ ਇਹ ਕੰਮ ਕਰਨ ਗਏ ਸੀਗੇ, ਪਰ ਉੱਥੇ ਇਹਨਾਂ ਨੂੰ ਕੰਮ ਨਹੀਂ ਮਿਲਿਆ ਅਰਮੀਨੀਆ ਦੇ ਵਿੱਚ। ਅਰਮੀਨੀਆ ਤੋਂ ਬਾਅਦ ਇਹਨੀ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਉਹਦੇ ਲੱਭਦੇ ਲੱਭਦੇ ਇਹਨਾਂ ਨੂੰ ਕੋਈ ਫੇਸਬੁੱਕ ਤੇ ਏਜੰਟ ਲੱਭ ਗਿਆ ਬੇਗੋਵਾਲ ਭੁਲੱਥਵਾਲ ਦਾ, ਸੰਦੀਪ ਹੰਸ ਸ਼ਾਇਦ ਉਹਦਾ ਨਾਮ ਹੈ ਤੇ ਬੁੱਲੇਵਾਲ ਦਾ ਰਹਿਣ ਵਾਲਾ ਆ, ਕਪੂਰਥਲਾ ਜ਼ਿਲ੍ਹਾ ਉਹਨਾਂ ਦਾ। ਉਹਦੇ ਨਾਲ ਸਾਰੀ ਜਦੋਂ ਸੈਟਿੰਗ ਕਰਨ ਤੋਂ ਬਾਅਦ ਇਹਨਾਂ ਨੂੰ ਉਹਨੇ ਇਟਲੀ ਤੱਕ ਪਹੁੰਚਾਉਣਾ ਸੀਗਾ, ਪਰ ਉਹਨੇ ਜਾਣਾ ਥੋੜ੍ਹਾ ਥੋੜ੍ਹਾ ਰੁਕ ਰੁਕ ਕੇ ਲੈ ਕੇ ਜਾਣਾ ਸੀਗਾ। ਉਹਨੇ ਪਹਿਲੇ ਇਹਨਾਂ ਨਾਲ ਗੱਲ ਕੀਤੀ ਸੀ, ਜਾਣਾ ਉਹ ਕਹਿੰਦਾ ਸੀਗਾ ਬਾਏ ਏਅਰ ਹੀ ਹੈ, ਪਰ ਬਾਅਦ 'ਚ ਜਦੋਂ ਇਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਯਾਨੀ ਕਿ ਰਸ਼ੀਆ ਸ਼ਿਫਟ ਕੀਤਾ ਉਹਨੇ, ਅਰਮੀਨੀਆ ਤੋਂ ਰਸ਼ੀਆ ਸ਼ਿਫਟ ਕੀਤਾ, ਤੇ ਉਸ ਤੋਂ ਬਾਅਦ ਉਹਨੇ ਪੈਸੇ ਦੀ ਡਿਮਾਂਡ ਕਰਨੀ ਸ਼ੁਰੂ ਕਰਤੀ। ਥੋੜ੍ਹੇ ਥੋੜ੍ਹੇ ਕਰਕੇ ਉਹਨੇ ਪੈਸੇ ਲੈਣੇ ਸ਼ੁਰੂ ਕਰਤੇ, ਕਿਉਂਕਿ ਬੰਦੇ ਉਹਦੇ ਕੋਲ ਆ ਗਏ ਸੀਗੇ। ਤੇ ਉਹਨੇ ਦੂਸਰੀ ਜਗ੍ਹਾ ਜਦੋਂ ਸ਼ਿਫਟ ਕਰਨਾ ਸੀ, ਫਿਨਲੈਂਡ ਵੱਲੋਂ ਹਨਾ ਸ਼ਿਫਟ ਕਰਨਾ ਸੀਗਾ।
ਉਹ ਤਾਂ ਗੱਲ ਇਟਲੀ ਜਾਣ ਦੀ ਹੋਈ ਸੀ, ਕਿੰਨੇ ਪੈਸੇ ਦੇ ਵਿੱਚ?
35 ਲੱਖ ਰੁਪਏ ਚ, 35 ਲੱਖ 40 ਹਜ਼ਾਰ।
35 ਲੱਖ 40 ਹਜ਼ਾਰ ਚ ਉਹਨੇ ਕਿਹਾ ਇਟਲੀ ਪਹੁੰਚਾ ਦੂੰਗਾ, ਪਰ ਉਹ ਰਸ਼ੀਆ ਜਾਂ ਫਿਲੀਪੀਨਸ ਦੇ ਹੁੰਦੇ ਹੋਏ ਰਸਤੇ 'ਚ ਪਹੁੰਚਾਉਣਾ ਸੀ। ਪਰ ਉਹ ਕੀ ਤੁਹਾਡਾ ਭਰਾ ਇਟਲੀ ਪਹੁੰਚਿਆ ਜਾਂ ਨਹੀਂ?
ਨਹੀਂ ਮੈਮ, ਨਹੀਂ ਨਹੀਂ, ਉਹ ਪਹੁੰਚਿਆ ਨਹੀਂ ਹੈਗਾ। ਚਾਰ ਬੰਦੇ ਉੱਥੋਂ ਖੱਜਲ ਖੁਆਰ ਹੋ ਕੇ ਵਾਪਸ ਆ ਗਏ, ਜਦੋਂ ਇਹ ਦੋ ਵਾਰੀ ਨਹੀਂ ਟਰਾਈ ਮਾਰੀ ਅੱਗੇ ਜਾਣ ਦੀ, ਪਰ ਉਹ ਨਹੀਂ ਜਾ ਸਕੇ। ਤੇ ਉਹਨੇ ਕਿਹਾ ਵੀ ਤੁਹਾਨੂੰ ਕਿਸੇ ਹੋਰ ਸਾਈਡ ਦੀ ਕੱਢ ਦਿੰਨੇ। ਇਹ ਡਰ ਗਏ ਸਾਰੇ ਵੀ ਅਸੀਂ ਨਹੀਂ ਜਾਣਾ, ਅਸੀਂ ਵਾਪਸ ਚਲੇ ਜਾਣਾ। ਪਰ ਵਾਪਸ ਜਾਣ ਨੂੰ ਵੀ ਉਹਨੇ ਕੋਈ ਪੈਸਾ ਹੱਥ ਪੱਲਾ ਕੁਝ ਨਹੀਂ ਫੜਾਇਆ। ਇਹ ਇਹਨਾਂ ਨੂੰ ਜੰਗਲ ਦੇ ਵਿੱਚ ਸੱਟ ਕੇ ਉਹ ਚਲੇ ਗਏ। 3 ਦਿਨ ਇਹ ਲਗਾਤਾਰ ਬਿਨਾਂ ਖਾਦੇ ਪੀਤੇ ਉੱਥੇ ਹੀ ਪਏ ਰਹੇ ਇਹ 3 ਦਿਨ। ਇੱਕ ਪੰਪ ਸੀਗਾ, ਉੱਥੇ ਇਹਨਾਂ ਨੂੰ ਲਾ ਕੇ ਚਲੇ ਗਏ ਸੀ ਰਾਤ ਨੂੰ। ਮਾਈਨਸ ਡਿਗਰੀ ਪਤਾ ਨਹੀਂ ਕਿੰਨਾ ਟੈਂਪਰੇਚਰ ਸੀਗਾ। ਮੈਨੂੰ ਫਿਰ ਇਹਨੇ ਇੱਕ ਵੀਡੀਓ ਬਣਾ ਕੇ ਭੇਜੀ ਤੇ ਉਸ ਤੋਂ ਬਾਅਦ ਅਸੀਂ ਭੱਜ ਦੌੜ ਕਰਕੇ ਇਹਨਾਂ ਨੂੰ ਉੱਥੋਂ ਕਿਸੇ ਤਰ੍ਹਾਂ ਕਢਵਾਇਆ। ਫਿਰ ਇਹਨਾਂ ਨੂੰ ਸ਼ਹਿਰ ਲਿਆਂਦਾ ਉੱਥੋਂ ਚੱਕ ਕੇ, ਰਸ਼ੀਆ ਦੇ ਕੋਈ ਸ਼ਹਿਰ ਆ, ਉੱਥੋਂ ਚੱਕ ਕੇ ਫਿਰ ਉੱਥੇ ਲਿਆਂਦਾ। ਉਸ ਤੋਂ ਬਾਅਦ ਇਹਨੇ ਉਹਨਾਂ ਦੇ ਨਾਲ ਲਿੰਕ ਤੋੜ ਲਿਆ, ਪਰ ਉਹ ਬੰਦੇ ਚਾਹੁੰਦੇ ਸੀ ਵੀ ਇਹ ਬੰਦੇ ਸਾਡੇ ਅੰਡਰ ਆ ਜਾਣ ਤੇ ਬਾਅਦ 'ਚ ਇਹਨਾਂ ਤੋਂ ਪੈਸਿਆਂ ਦੀ ਮੰਗ ਹੋਰ ਕਰਾਂਗੇ ਅਸੀਂ। ਉਹ ਉਡੀਕ ਕੇ ਲੈਣਾ ਚਾਹੁੰਦੇ ਸੀਗੇ ਇਹਨਾਂ ਨੂੰ, ਪਰ ਇਹਨੀ ਉਹਨਾਂ ਨਾਲ ਕੋਈ ਸੰਪਰਕ ਨਹੀਂ ਰੱਖਿਆ।
ਤਾਂ ਉਹ ਜਿਹੜੇ ਚਾਰ ਮੁੰਡੇ ਸੀ, ਉਹ ਕਿਸੇ ਤਰੀਕੇ ਨਾਲ ਚਲੋ ਪੰਜਾਬ ਵਾਪਸ ਪਰਤ ਗਏ, ਤੇ ਤੁਹਾਡਾ ਭਰਾ ਕਿੱਥੇ ਰਹਿ ਗਿਆ?
ਮੈਮ, ਜਦੋਂ ਚਾਰ ਬੰਦੇ ਖੱਜਲ ਖੁਆਰ ਹੋ ਕੇ ਆਪਣੇ ਖਰਚੇ ਤੇ ਵਾਪਸ ਆ ਗਏ ਤੇ ਉਸ ਤੋਂ ਬਾਅਦ ਘਰ ਦੇ ਹਾਲਾਤ ਤਾਂ ਹਜੇ ਇਦਾਂ ਦੇ ਹੀ ਆ, ਕਿਉਂਕਿ ਮੈਂ ਵੀ ਆਪਣਾ ਆਪ ਕੰਮ ਕਰਦਾ। ਹੁਣ ਇੰਨੇ ਪੈਸੇ ਲਾ ਕੇ ਤੁਹਾਨੂੰ ਪਤਾ ਵੀ ਅੱਗੇ ਭੇਜਿਆ ਸੀਗਾ। ਹੁਣ ਮੈਂ ਕਿਹਾ ਤੂੰ ਇੱਥੇ ਰਸ਼ੀਆ 'ਚ ਹੀ ਕੰਮ ਕਰ ਲਾ। ਤੇ ਉਹਨੇ ਕਿਸੇ ਤਰ੍ਹਾਂ ਫਿਰ ਉਹ ਬੰਦਿਆਂ ਦੇ ਨਾਲ ਉਹਨਾਂ ਦਾ ਫੋਨ ਆਉਣ ਲੱਗ ਪਿਆ ਸਾਨੂੰ ਵੀ ਚਾਰ ਬੰਦੇ, ਉਹਨਾਂ ਨੂੰ ਦੱਸਿਆ ਵੀ ਅਸੀਂ ਸਾਡੇ ਬੰਦੇ ਵਾਪਸ ਆ ਗਏ ਆ, ਵੀ ਸਾਡਾ ਇੱਕ ਬੰਦਾ ਉੱਥੇ ਰਹਿ ਗਿਆ ਆ। ਤੇ ਉਹਨੇ ਸਾਨੂੰ ਫੋਨ ਕਰਕੇ ਕਿਹਾ ਵੀ ਅਸੀਂ ਤੁਹਾਡਾ ਬੰਦਾ ਕੰਮ ਤੇ ਲਵਾ ਦਿੰਨੇ ਆ। ਪਰ ਹੁਣ ਜਦੋਂ ਕੰਮ ਦੀ ਗੱਲ ਕੀਤੀ, ਸਾਨੂੰ ਹੁਣ ਪਤਾ ਨਹੀਂ ਸੀ ਉਹਨੇ ਆਹ ਕੰਮ ਕਰ ਦੇਣਾ। ਉਹਨੇ ਚੱਕ ਕੇ, ਸਾਨੂੰ ਜਿੱਥੇ ਤੱਕ ਸ਼ੱਕ ਹੈਗਾ ਵਾ, ਉਹਨੇ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਉਹ ਕਰ ਦਿੱਤਾ ਆ, ਭੇਜ ਦਿੱਤਾ ਆ। ਤੇ ਸਾਡੀ 3 ਤਰੀਕ, 3 ਮਾਰਚ ਦੀ ਲਾਸਟ ਗੱਲ ਹੋਈ ਆ, ਉਸ ਤੋਂ ਬਾਅਦ ਸਾਨੂੰ ਨਹੀਂ ਕੁਝ ਵੀ ਪਤਾ। ਹੁਣ ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਹ ਮੂਹਰਿਓਂ ਪੈਸੇ ਮੰਗਦੇ, ਕਹਿੰਦੇ ਫੇਰ ਤੁਹਾਨੂੰ ਦੱਸਾਂਗੇ ਤੁਹਾਡਾ ਬੰਦਾ ਕਿੱਥੇ ਆ।
ਇਹ ਮਤਲਬ ਏਜੰਟ ਕਹਿ ਰਿਹਾ ਪਹਿਲਾਂ ਪੈਸੇ ਦਿਓ, ਮੈਂ ਫੇਰ ਦੱਸੂੰਗਾ ਤੁਹਾਡਾ ਭਰਾ ਕਿੱਥੇ ਆ।
ਹਾਂਜੀ, ਹਾਂਜੀ, ਹਾਂਜੀ। ਇਹਨਾਂ ਦੇ ਵਿੱਚ ਇੱਕ ਸਿਆਣਾ ਵੀ ਆ, ਉਹ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਆਪਣੇ ਆਪ ਨੂੰ ਸੀਓ ਦੱਸਦਾ, ਉਹ ਨਾਲ ਰਲਿਆ ਹੋਇਆ ਵਾ ਇਹਨਾਂ ਦੇ। ਉਹ ਸਾਰੀ ਪੈਸਿਆਂ ਦੀ ਜ਼ਿੰਮੇਵਾਰੀ ਵੀ ਉਹੀ ਲੈ ਕੇ ਗਿਆ ਹੋਇਆ ਆ। ਤੇ ਉਹ ਜਦੋਂ ਵੀ ਅਸੀਂ ਇਹਨਾਂ ਨਾਲ ਉਹ ਕਰਦੇ ਆ, ਆਪਣੇ ਮੁੰਡੇ ਦੀ ਗੱਲ ਕਰਦੇ ਆ ਵੀ ਸਾਡਾ ਮੁੰਡਾ ਦੱਸੋ ਕਿੱਥੇ ਆ, ਇਹ ਮੂਹਰੇ ਪੈਸੇ ਦੀ ਡਿਮਾਂਡ ਕਰ ਦਿੰਦੇ ਆ, ਜਾਂ ਫਿਰ ਜਦੋਂ ਅਸੀਂ ਪੈਸੇ ਮੰਗਣੇ ਸ਼ੁਰੂ ਕਰਦੇ ਆ ਆਪਣੇ, ਫਿਰ ਇਹ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ। ਉਹਨਾਂ ਦੀਆਂ ਆਪਣੇ ਕੋਲ ਪੈਸੇ ਲੈ ਕੇ ਜਾਂਦਿਆਂ ਦੀਆਂ ਵੀਡੀਓ ਫੁਟੇਜ ਪਲੱਸ ਧਮਕੀਆਂ ਦਿੰਦਿਆਂ ਦੀਆਂ ਆਡੀਓ ਆਪਣੇ ਕੋਲ ਹੈਗੀਆਂ ਆ।
ਮਤਲਬ ਤੁਸੀਂ ਪੈਸੇ ਵੀ ਦਿੱਤੇ, ਭਰਾ ਦਾ ਵੀ ਕੋਈ ਅਤਾ ਪਤਾ ਨਹੀਂ ਤੇ ਖੱਜਲ ਖੁਆਰ ਵੀ ਤੁਹਾਨੂੰ ਕੀਤਾ ਜਾ ਰਿਹਾ।
ਬਿਲਕੁਲ, ਬਿਲਕੁਲ, ਬਿਲਕੁਲ ਮੈਮ। ਇਸ ਰਿਲੇਟਿਵ ਅਸੀਂ ਇੱਥੇ ਆਪਣੇ ਐਸਐਸਪੀ ਜਲੰਧਰ ਸਾਹਿਬ ਉੱਥੇ ਦਰਖਾਸਤ ਵੀ ਕੀਤੀ ਸੀਗੀ। ਉੱਥੋਂ ਮਾਰਕ ਹੋ ਕੇ ਗਰਾਇਆ ਥਾਣੇ ਵਿੱਚ ਆ ਗਈ ਸੀਗੀ। ਤੇ ਜਦੋਂ ਗਰਾਇਆ ਥਾਣੇ ਵਿੱਚ ਆ ਗਈ, ਇੱਥੇ ਨੇ 1.5-2 ਮਹੀਨੇ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ। ਉਹ ਜਿਹੜੀ ਦਰਖਾਸਤ ਸੀਗੀ, ਏਐਸਆਈ ਸੁਰਿੰਦਰ ਮੋਹਨ ਜੀ ਕੋ ਆਈ ਸੀਗੀ ਇੱਥੇ। ਪਹਿਲਾਂ ਪਹਿਲਾਂ ਸਾਡੇ ਨਾਲ ਡੀਲ ਉਹਨੇ ਠੀਕ ਠਾਕ ਕੀਤਾ, ਇੱਕ ਦੋ ਵਾਰੀ ਜਦੋਂ ਉਹਨਾਂ ਕੋ ਗਏ ਆ, ਉਸ ਤੋਂ ਬਾਅਦ ਉਹਨੇ ਕਹਿਤਾ ਵੀ ਸਾਨੂੰ ਪੁੱਛ ਕੇ ਪੈਸੇ ਦਿੱਤੇ ਆ, ਸਾਡੇ ਨਾਲ ਇਦਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਫਿਰ ਜਦੋਂ ਵੀ ਅਸੀਂ ਉਹਨਾਂ ਨੂੰ ਫੋਨ ਕਰਨਾ ਤੇ ਉਹਨੇ ਸਾਡਾ ਫੋਨ ਨਹੀਂ ਚੱਕਣਾ। ਫਿਰ ਇੱਕ ਵਾਰੀ ਜਦੋਂ ਅਸੀਂ ਉੱਥੇ ਥਾਣੇ ਗਏ ਆ, ਉਹ ਕਹਿੰਦੇ ਵੀ ਜਿਹਨੇ ਕੰਪਲੇਂਟ ਕੀਤੀ ਆ ਬਸ ਉਹੀ ਬੰਦਾ ਮੈਨੂੰ ਫੋਨ ਕਰੇ, ਦੂਜਾ ਬੰਦਾ ਮੈਨੂੰ ਕੋਈ ਫੋਨ ਨਾ ਕਰੇ। ਫਿਰ ਮੇਰਾ ਯਾਨੀ ਕਿ ਦਰਖਾਸਤ ਮੈਂ ਕੀਤੀ ਸੀਗੀ ਤੇ ਮੈਂ ਆਪਣੇ ਨੰਬਰ ਤੋਂ ਫੋਨ ਕਰਨਾ ਸ਼ੁਰੂ ਕਰਤਾ, ਪਰ ਉਹਨੇ ਕੋਈ ਹੱਥ ਸਿੱਤਾ ਨਹੀਂ ਫੜਾਇਆ। 3 ਮਹੀਨੇ ਬਾਅਦ ਹਾਰ ਕੇ ਜਦੋਂ ਭੱਜ ਦੌੜ ਕਰਕੇ ਅਸੀਂ ਕਾਰਵਾਈ ਕਰਨੀ ਸ਼ੁਰੂ ਕੀਤੀ ਆ ਤੇ ਸਾਡਾ ਦਰਖਾਸਤ ਨੰਬਰ ਹੀ ਉਹਨੇ ਪਰਵਾਨਾ ਭੇਜਣਾ ਸ਼ੁਰੂ ਕਰਤਾ ਏਜੰਟਾਂ ਨੂੰ। ਪਰਵਾਨੇ ਦੇ ਉੱਤੇ ਦਰਖਾਸਤ ਨੰਬਰ ਜਿਹੜਾ ਲੱਗਾ ਹੁੰਦਾ ਉਹੀ ਗਲਤ ਲਗਾਤਾ ਉਹਨੇ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ 3 ਕੁ ਮਹੀਨੇ ਜਦੋਂ ਅਸੀਂ ਭੱਜ ਦੌੜ ਕੀਤੀ, ਫਿਰ ਅਸੀਂ ਉੱਥੇ ਚਲੇ ਗਏ ਵੀ ਆਪਣਾ ਸਾਡੇ ਆਹ ਨੰਬਰ ਤੇ ਦਰਖਾਸਤ ਨੰਬਰ ਆ, ਵੀ ਸਾਡੀ ਕਾਰਵਾਈ ਨਹੀਂ ਹੁੰਦੀ ਪਈ, ਨਾ ਸਾਡਾ ਸੁਰਿੰਦਰ ਮੋਹਨ ਗੱਲ ਸੁਣਦੇ ਆ, ਨਾ Goraya SHO madam ਗੱਲ ਸੁਣਦੀ ਆ। ਤੇ ਉਹਨੀ ਜਦੋਂ ਉੱਥੇ ਅਸੀਂ ਦਰਖਾਸਤ ਨੰਬਰ ਦਿੱਤਾ, ਉਹ ਕਹਿੰਦੇ ਤੁਹਾਡਾ ਦਰਖਾਸਤ ਨੰਬਰ ਇਹ ਹੈ ਹੀ ਨਹੀਂਗਾ। ਫਿਰ ਅਸੀਂ ਉਹਨਾਂ ਨੂੰ ਅਗਲੇ ਦਿਨ ਉੱਥੇ ਫਿਰ ਗਏ, ਉਹਨਾਂ ਤੋਂ ਪੁੱਛਿਆ ਵਗੈਰਾ ਵੀ ਸਾਡਾ ਦਰਖਾਸਤ ਨੰਬਰ ਹੈਗਾ ਕੀ ਆ। ਉਹ ਸਾਡਾ PTM 408 number ਸੀਗਾ, ਇਹ ਦਰਖਾਸਤ ਪਰਵਾਨਾ ਨੰਬਰ 402 ਦਾ।
ਮੁੱਕਦੀ ਗੱਲ ਇਹ ਹੈ ਕਿ ਹੁਣ ਉਹ ਕਹਿ ਕੀ ਰਹੇ ਆ ਕਿ ਉਹ ਆਖਿਰ ਪਰਚਾ ਕੀਤਾ ਉਹਨਾਂ ਨੇ, ਏਜੰਟ ਨਾਲ ਗੱਲ ਕੀਤੀ, ਕੀ ਕਹਿ ਰਿਹਾ ਏਜੰਟ? ਏਜੰਟ ਤੇ ਪਰਚਾ ਹੋਇਆ, ਉਹਨਾਂ ਨੇ ਥਾਣੇ ਬੁਲਾਇਆ ਮੂਹਰੇ, ਕੁਛ ਇਦਾਂ ਦਾ ਹੋਇਆ?
ਮੈਮ, ਉਹਨੇ ਤਾਂ ਧੱਕੇ ਦੇ ਨਾਲ ਹੀ ਸਾਡੇ ਕੋਲ ਦਰਖਾਸਤ ਹੀ ਬੰਦ ਕਰਵਾਤੀ, ਦਾਖਲ ਦਰਖਾਸਤ ਕਰਵਾਤੀ ਧੱਕੇ ਦੇ ਨਾਲ। ਜਦੋਂ 3, 3.5 ਮਹੀਨੇ ਹੋ ਗਈ ਦਰਖਾਸਤ ਨੂੰ ਤੇ ਮੈਡਮ ਦਾ ਮੈਨੂੰ ਸ਼ਾਮ ਨੂੰ ਫੋਨ ਆਉਂਦਾ ਵਾ, ਮੇਰੇ ਕੋਲ ਪਿਕ ਨਹੀਂ ਹੋਇਆ। ਤੇ ਫਿਰ ਮੈਨੂੰ ਸਾਡੇ ਥਾਣੇ ਦੇ ਮੁੰਸ਼ੀ ਸਾਹਿਬ ਫੋਨ ਕਰਦੇ ਆ ਸ਼ਾਮ ਨੂੰ 5 ਕੁ ਵਜੇ ਸ਼ਨੀਵਾਰ ਵੀ ਥਾਣੇ ਆ ਕੇ ਮਿਲੋ। ਮੈਂ ਕਿਹਾ ਸ਼ਾਇਦ ਕੋਈ ਕਾਰਵਾਈ ਕਰਨੀ ਹੋਣੀ ਆ ਤੇ ਮੈਂ ਇੱਕ ਦੋ ਬੰਦੇ ਨਾਲ ਲੈ ਕੇ ਚਲਾ ਗਿਆ ਤੇ ਮੈਨੂੰ ਖੜੇ ਟਾਈਮ ਐਟ ਏ ਟਾਈਮ ਹੀ ਕਹਿਤਾ, ਕਹਿੰਦਾ ਪਿੱਛੋਂ ਆਰਡਰ ਆਏ ਆ ਵੀ ਇਹ ਤੇਰੀ ਦਰਖਾਸਤ ਬੰਦ ਕਰਨੀ ਪੈਣੀ ਆ। ਮੈਂ ਵਜ੍ਹਾ ਪੁੱਛੀ, ਸਰ ਜੀ ਵਜ੍ਹਾ ਕੀ ਆ? ਕਹਿੰਦੇ 3 ਮਹੀਨੇ ਤੋਂ 45 ਦਿਨ ਤੋਂ ਉੱਪਰ ਚਲੀ ਗਈ ਆ ਦਰਖਾਸਤ। ਮੈਂ ਕਿਹਾ ਸਰ ਜੀ ਕਾਰਵਾਈ ਤੁਸੀਂ ਨਹੀਂ ਕੀਤੀ, ਦਰਖਾਸਤ ਕਾਹਤੇ ਬੰਦ ਕਰਨੀ ਆ? ਵੀ ਭੱਜ ਦੌੜ ਅਸੀਂ ਕੀਤੀ ਆ, ਹੁਣ ਤੁਸੀਂ ਬੈਠੇ ਕਹੀ ਜਾਂਦੇ ਦਰਖਾਸਤ ਬੰਦ ਕਰਨੀ ਆ। ਪਰ ਉਹਨੇ ਕਿਹਾ ਵੀ ਹਨਾ ਆ ਜਿਹੜਾ ਤੇਰਾ ਵੇਰਵਾ ਆ, ਆ ਜਿਹੜੇ ਤੇਰੇ ਕੋਲ ਪੈਸੇ ਆ, ਇਹ ਆਏ ਕਿੱਥੋਂ ਆ, ਇਹਦਾ ਵੇਰਵਾ ਦੇ। ਮੈਂ ਕਿਹਾ ਸਰ ਜੀ 25 ਲੱਖ ਦਾ ਚਲਾ ਗਿਆ ਵਾ, 10 ਕੁ ਲੱਖ ਦਾ ਰਹਿ ਗਿਆ, ਉਹ ਤੁਹਾਨੂੰ ਸੋਮਵਾਰ ਦੇ ਦੇਵਾਂਗੇ ਜਾਂ ਮੈਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਕਿਉਂਕਿ ਸ਼ਨੀਵਾਰ ਤੁਸੀਂ ਸ਼ਾਮ ਨੂੰ ਮੈਨੂੰ ਫੋਨ ਕਰਨ ਲੱਗੇ ਆ। ਮੈਂ ਕਿਹਾ ਸੋਮਵਾਰ ਜਾਂ ਮੰਗਲਵਾਰ ਤੱਕ ਦਾ ਟਾਈਮ ਦਿਓ, ਪਰ ਨਹੀਂ, ਉਹਨੇ ਕਿਹਾ ਜੇ ਤੂੰ ਦਰਖਾਸਤ ਆਪ ਬੰਦ ਕਰ ਦੇਂਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਤਾਂ ਧੱਕੇ ਨਾਲ ਬੰਦ ਕਰ ਹੀ ਦੇਣੀ ਹੈ।
ਮਤਲਬ ਉਹ ਤੁਹਾਡੇ ਕੋਲ ਪ੍ਰੂਫ ਮੰਗਦੇ ਪਏ ਵੀ ਤੁਸੀਂ 35 ਲੱਖ ਕਿੱਥੋਂ ਇਕੱਠਾ ਕੀਤਾ?
ਬਿਲਕੁਲ, ਬਿਲਕੁਲ, ਬਿਲਕੁਲ। ਉੱਥੇ SHO madam ਖੜੀ ਸੀ, ਉਹਨੂੰ ਵੀ ਇਹੀ ਕੀਤਾ ਵੀ ਇੱਕ ਦੋ ਦਿਨ ਦਾ ਸਾਨੂੰ ਟਾਈਮ ਦਿਓ, ਪਰ ਨਹੀਂ, ਸਾਡੀ ਕਿਸੇ ਨੇ ਸੁਣੀ ਨਹੀਂ। ਉਹਨੇ ਧੱਕੇ ਦੇ ਨਾਲ ਮੇਰੇ ਕੋਲ ਸਾਈਨ ਕਰਵਾ ਲਏ ਵੀ ਜੇ ਤੂੰ ਆਪ ਕਰ ਦੇਂਗਾ ਠੀਕ ਹੈ, ਨਹੀਂ ਤਾਂ ਅਸੀਂ ਤੇਰੇ ਖਿਲਾਫ ਜਾ ਕੇ ਬੰਦ ਕਰ ਦੇਣੀ ਹੈ।
ਮਤਲਬ ਜਿਹੜੀ ਪੁਲਿਸ ਤਾਂ ਮਦਦ ਦੇ ਲਈ ਬਣੀ ਆ, ਉਹ ਧੱਕੇ ਦੇ ਨਾਲ ਹੀ ਬੰਦ ਕਰਾਤਾ ਫਾਈਲ?
ਧੱਕੇ ਦੇ ਨਾਲ ਹੀ ਮੈਂ ਬੰਦ
ਤੇ ਤੁਹਾਨੂੰ ਇਹ ਵੀ ਨਹੀਂ ਪਤਾ ਵੀ ਤੁਹਾਡਾ ਭਰਾ ਕਿਹੜੇ ਹਾਲਤ ਦੇ ਵਿੱਚ ਆ, ਕੀ ਹੋ ਰਿਹਾ ਉਹਦੇ ਨਾਲ, ਕੀ ਕਰ ਰਿਹਾ, ਕੁਛ ਨਹੀਂ ਪਤਾ?
ਮੈਮ, ਕੁਛ ਨਹੀਂ ਪਤਾ, 3 ਮਾਰਚ ਦੀ ਲਾਸਟ ਗੱਲ ਹੋਈ ਆ।
ਮੈਨੂੰ ਇਹ ਵੀ ਪਤਾ ਲੱਗਾ ਵੀ ਤੁਹਾਡਾ ਬ੍ਰਦਰ ਹੈਂਡੀਕੈਪ ਵੀ ਆ।
ਹਾਂਜੀ ਮੈਮ, ਇਹੀ ਤੇ ਗੱਲ ਸਮਝ ਨਹੀਂ ਆਉਂਦੀ, ਉਹਨੇ ਆਰਮੀ ਤੇ ਸਮਾਪਤ ਕਰ ਕਿੱਦਾਂ ਦਿੱਤਾ ਉਹਨੇ ਤੇ ਉਹਨੇ ਵਿੱਚ ਕਿੱਦਾਂ ਰੱਖ ਲਿਆ।
ਮਤਲਬ ਇਹ ਕਹਿ ਰਹੇ ਨੇ ਕਿ ਅਸੀਂ ਆਰਮੀ 'ਚ ਭਰਤੀ ਕਰਵਾ ਦਿੱਤਾ ਹੋਇਆ ਹੈ, ਪਰ ਤੁਹਾਨੂੰ ਇਹ ਆ ਵੀ ਤੁਹਾਡਾ ਭਰਾ ਤਾਂ ਹੈਂਡੀਕੈਪ ਹੈ।
ਇਹਦੇ ਨਾਲ ਜਿਹੜੇ ਕੋਈ ਬੰਦਾ ਹੋਊਗਾ, ਇਹਦੇ ਨਾਲ ਜਿਹੜਾ ਗਰੁੱਪ ਸੀਗਾ, 6 ਤਰੀਕ, ਇਹਦੀ 3 ਤਰੀਕ ਨਾਲ ਮੇਰੇ ਨਾਲ ਗੱਲ ਹੋਈ ਆ, 6 ਤਰੀਕ ਨੂੰ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹੜੀ ਆਪਣੀ ਸਾਰਿਆਂ ਨੇ ਦੇਖੀ ਹੋਣੀ ਆ, ਰਸ਼ੀਆ ਵਿੱਚ ਜਿਹੜੇ ਮੁੰਡੇ ਫਸੇ ਹੋਏ ਆ ਉਹਨਾਂ ਦੇ ਕਵਰੇਜ ਕਰਕੇ ਉਹ ਤੋਂ ਵੀ ਸਾਨੂੰ ਟੈਨਸ਼ਨ ਹੋ ਗਈ ਸੀਗੀ ਤੇ ਅਸੀਂ ਫੋਨ ਫਾਨ ਕਰਨਾ ਸ਼ੁਰੂ ਕੀਤਾ ਸੀਗਾ ਤੇ ਉਹ ਕਿਸੇ ਬਾਹਰੋਂ ਹੀ ਕਿਸੇ ਬੰਦੇ ਦਾ ਫੋਨ ਆਇਆ ਸੀ ਵੀ ਤੁਹਾਡਾ ਬੰਦਾ ਇੱਦਾਂ ਇੱਦਾਂ ਕਰਕੇ ਇੱਥੇ ਫਸ ਗਿਆ ਆ। ਫਿਰ ਅਸੀਂ ਜਦੋਂ ਉਹਨੂੰ ਫੋਨ ਕਰਨਾ ਉਦਣ ਤੋਂ ਬਾਅਦ ਸ਼ੁਰੂ ਕੀਤਾ, ਪਰ ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ ਹੋਇਆ ਸਾਡਾ। ਉਸ ਤੋਂ ਬਾਅਦ ਕੋਈ ਸਾਨੂੰ ਪਤਾ ਨਹੀਂ।
ਨਹੀਂ, ਉਹਨੇ ਆਰਮੀ ਦੀਆਂ ਤੁਹਾਨੂੰ ਵੀਡੀਓਜ਼ ਵੀ ਭੇਜੀਆਂ ਰਫਲ ਹੱਥ 'ਚ ਫੜ ਕੇ ਇਦਾਂ?
ਹਾਂਜੀ ਮੈਮ, ਉਹਦੇ WhatsApp ਤੇ ਫੋਟੋ ਲੱਗੀ ਹੋਈ ਹੈ ਬਕਾਇਦਾ। ਉਹਦੇ ਆਰਮੀ ਦੀ ਫੋਟੋ, ਉਹ ਵਰਦੀ ਪਾਈ ਹੋਈ ਹੈ, ਬੰਦੂਕ ਫੜੀ ਹੋਈ ਹੈ ਉਹਦੇ ਕੋਲ।
ਪਰ ਤੁਹਾਨੂੰ ਇਹ ਆ ਵੀ ਤੁਹਾਡਾ ਭਰਾ ਪੜਿਆ ਲਿਖਿਆ ਨਹੀਂ, ਹੈਂਡੀਕੈਪ ਹੈ, ਵੀ ਉਹਨੂੰ ਆਰਮੀ 'ਚ ਕਿੱਦਾਂ, ਨਾਲੇ ਇੰਨੀ ਛੇਤੀ ਕਿੱਦਾਂ ਭਰਤੀ ਕਰ ਲਿਆ?
ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਤਾਂ ਇਹੀ ਡਾਊਟ ਹੋ ਰਿਹਾ। ਸਾਨੂੰ ਤਾਂ ਸਾਰਾ ਗੱਲ ਹੀ ਸਾਨੂੰ ਸਾਡੇ ਜਿਹੜੇ ਏਜੰਟ ਹੈ ਇਹਨਾਂ ਤੇ ਹੀ ਸਾਨੂੰ ਉਹ ਲੱਗਦਾ ਪਿਆ ਵਾ ਇਹਨੇ ਕੋਈ ਘਪਲਾ ਕੀਤਾ ਆ, ਜਾਂ ਤਾਂ ਕੋਈ ਕਮਰੇ ਦੇ ਵਿੱਚ ਵੀਡੀਓ ਬਣਾ ਕੇ ਇਦਾਂ ਦਾ ਕੋਈ ਸੈਟਅਪ ਕਰ ਦਿੱਤਾ ਗਿਆ ਹੋਇਆ ਵਾ। ਕਲੀਅਰ ਨਹੀਂ ਹੈਗਾ ਸਾਨੂੰ ਕੁਝ ਵੀ ਹਜੇ ਵੀ ਸਾਡਾ ਬੰਦਾ ਹੈਗਾ ਕਿੱਥੇ ਆ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਮਾਤਾ ਜੀ, ਬੇਟੇ ਬਾਰੇ ਕੁਛ ਪਤਾ ਨਹੀਂ ਲੱਗ ਰਿਹਾ?
ਨਹੀਂ, ਮੈਨੂੰ ਕੁਛ ਨਹੀਂ ਪਤਾ ਲੱਗਾ।
ਲੱਭਦੇ ਪਏ ਹੋ ਰੋਜ਼ ਉਹਦਾ ਫੋਨ ਲੱਭਦੇ ਹੋਣੇ ਤੁਸੀਂ?
ਹਾਂਜੀ, ਫੋਨ ਰੋਜ਼ ਲਾਈਦਾ ਆ, ਲੱਗਦਾ ਨਹੀਂ।
ਉਮੀਦ ਹੈਗੀ ਵੀ ਜਲਦੀ ਆ ਜਾਏ ਫੋਨ, ਗੱਲ ਹੋ ਜਾਏ, ਡਰ ਲੱਗਦਾ ਮਨ ਨੂੰ?
ਹਾਂਜੀ, ਆ ਜਾਵੇ, ਘਰੇ ਆ ਜਾਵੇ, ਚਲੋ ਹਨਾ, ਸਹੀ ਸਲਾਮਤ।
ਮਨ ਨੂੰ ਡਰ ਲੱਗਦਾ ਪਿਆ?
ਸਹੀ ਸਲਾਮਤ ਚਲੋ ਸਾਡਾ ਬੇਟਾ।
ਨਹੀਂ, ਮੈਂ ਕਿਹਾ ਦਿਲ ਨੂੰ ਡਰ ਪਿਆ ਕਿ ਹਾਏ ਕੀ ਹੋ ਗਿਆ ਹੋਊਗਾ, ਕਿੱਥੇ ਹੋਊਗਾ, ਇਦਾਂ ਦੇ ਖੌਫ ਆਂਦੇ ਪਏ?
ਹਾਂਜੀ, ਹੁੰਦਾ ਹੀ ਆ ਆਪਣੇ ਬੱਚਿਆਂ ਦਾ, ਜੇ ਨਾ ਘਰ ਹੋਵੇ ਤਾਂ। ਇੰਨਾ ਸਮਾਂ ਹੋ ਗਿਆ, 2-3 ਮਹੀਨੇ, ਨਹੀਂ ਕੋਈ ਪਤਾ ਨਹੀਂ ਆਇਆ ਉਹਦਾ।
ਸੋ ਬਿਲਕੁਲ, ਸੋ ਇਹ ਆਮ ਘਰਾਂ ਦੇ ਨੌਜਵਾਨ ਨੇ ਜੋ ਕੰਮ ਕਰਨ ਦੇ ਲਈ ਵਿਦੇਸ਼ ਦੇ ਵਿੱਚ ਜਾਂਦੇ ਨੇ। ਖਾਸ ਕਰਕੇ ਉਦੋਂ ਉਹ ਬਹੁਤ ਚੱਕਰਵਿਊ ਦੇ ਵਿੱਚ ਫਸ ਜਾਂਦੇ ਨੇ ਜਦੋਂ ਏਜੰਟ ਇਹ ਤੁਹਾਨੂੰ ਕਹਿ ਦਿੰਦਾ ਹੈ ਕਿ ਪੈਸੇ ਜਿਹੜਾ ਹੈ ਤੁਸੀਂ ਬਾਅਦ ਦੇ ਵਿੱਚ ਦੇ ਦਿਓ। ਉੱਥੇ ਪਹੁੰਚ ਕੇ ਬਹੁਤ ਸਾਰੇ ਨੌਜਵਾਨ ਘਰ ਮੁੜ ਆਉਂਦੇ ਨੇ ਤੇ ਬਹੁਤ ਸਾਰੇ ਨੌਜਵਾਨ ਉੱਥੇ ਫਸੇ ਰਹਿ ਜਾਂਦੇ ਨੇ। ਅਜਿਹਾ ਹੀ ਇੱਕ ਪਰਿਵਾਰ ਇਹ ਹੈ ਜੋ ਗੁਰਾਇਆਂ ਦੇ ਵਿੱਚ ਵਸਦਾ ਹੈ ਤੇ ਜਿਹੜਾ ਪੁੱਤ ਹੈ ਉਹ ਇਸ ਸਮੇਂ ਵਿਦੇਸ਼ ਦੇ ਵਿੱਚ ਫਸਿਆ ਹੋਇਆ ਹੈ। ਇਹਨਾਂ ਨੂੰ ਕੁਝ ਨਹੀਂ ਪਤਾ ਕਿ ਆਖਿਰਕਾਰ ਉਹ ਕਿੱਥੇ ਹੈ, ਕਿਵੇਂ ਹੈ, ਜੋ ਹੈ ਕਿਸ ਹਾਲਾਤ ਦੇ ਵਿੱਚ ਹੈ, ਇਹਨਾਂ ਨੂੰ ਕੋਈ ਜਾਣਕਾਰੀ ਉਸ ਦੀ ਨਹੀਂ ਹੈ। ਕਹਿ ਰਹੇ ਨੇ ਕਿ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮਦਦ ਮੰਗਦੇ ਹਾਂ ਤੇ ਉਹ ਵੀ ਸਾਡੀ ਮਦਦ ਨਹੀਂ ਕਰ ਰਹੇ। ਉਹਨਾਂ ਨੇ ਜੋ ਹੈ ਸਾਡਾ ਧੱਕੇ ਦੇ ਨਾਲ ਜੋ ਹੈ ਉਹ ਜੋ ਅਸੀਂ ਕੰਪਲੇਂਟ ਦਿੱਤੀ ਸੀ ਉਹ ਵੀ ਬੰਦ ਕਰਵਾ ਦਿੱਤਾ ਹੈ। ਸੋ ਮਦਦ ਦੇ ਲਈ ਦੇਖਦੇ ਹਾਂ ਕੌਣ ਅੱਗੇ ਆਉਂਦਾ ਹੈ, ਕੌਣ ਇਸ ਮਾਂ ਨੂੰ ਉਸਦਾ ਪੁੱਤ ਜਿਹੜਾ ਹੈ ਉਹ ਵਾਪਸ ਇਸ ਧਰਤੀ ਤੇ ਲੈ ਕੇ ਆਉਂਦਾ ਹੈ ਤੇ ਕੌਣ ਜਿਹੜਾ ਇਸ ਭਰਾ ਨੂੰ ਉਸਦਾ ਭਰਾ ਜਿਹੜਾ ਹੈ ਵਾਪਸ ਕਰਾਉਂਦਾ ਹੈ।
ਮੈਡਮ, ਦੱਸਿਓ ਕਿ ਕੰਪਲੇਂਟ ਦਿੱਤੀ ਹੈ ਜੀ ਜਗਦੀਪ ਵੱਲੋਂ, ਉਹਦਾ ਬ੍ਰਦਰ ਜਿਹੜਾ ਮਨਦੀਪ ਹੈ ਉਹ ਬਾਹਰ ਕਿਤੇ ਫੋਰਨ ਦੇ ਵਿੱਚ ਫਸਿਆ ਹੋਇਆ ਜੀ, ਕੀ ਮਾਮਲਾ ਜੀ ਸਾਰਾ?
ਹਾਂਜੀ, ਇੱਕ ਦਰਖਾਸਤ ਜਗਦੀਪ ਕੁਮਾਰ ਵੱਲੋਂ ਆਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇਲੈਜ ਕੀਤਾ ਸੀਗਾ ਵੀ ਕੁਝ ਟਰੈਵਲ ਏਜੰਟ ਹੈਗੇ ਆ ਚਾਰ ਪੰਜ, ਜਿਨ੍ਹਾਂ ਦਾ ਬਾਈ ਨੇਮ ਉਹਨਾਂ ਨੇ ਦੱਸਿਆ ਸੀਗਾ ਵੀ ਉਹਨਾਂ ਨੇ 35 ਲੱਖ ਦੀ ਠੱਗੀ ਮਾਰੀ ਹੈ ਤੇ ਬੰਦਿਆਂ ਨੂੰ ਬਾਹਰ ਨਹੀਂ ਭੇਜਿਆ। ਜਿਸ ਸੰਬੰਧੀ ਸਾਡੀ ਕੋਈ ਕੰਪਲੇਂਟ ਜਿਹੜੀ ਚੱਲ ਰਹੀ ਸੀਗੀ, ਬਟ ਉਹ ਰੈਲੇਵੈਂਟ ਡਾਕੂਮੈਂਟਸ ਉਹਨਾਂ ਵੱਲੋਂ ਪ੍ਰੋਵਾਈਡ ਨਹੀਂ ਕੀਤੇ ਗਏ ਇਨ ਟਾਈਮ, ਤਾਂ ਉਹ ਇੱਕ ਵਾਰ ਦਾਖਲ ਦਫ਼ਤਰ ਹੋ ਚੁੱਕੀ ਹੈ ਜੀ ਸਾਡੇ ਕੋਲ। ਬਾਕੀ ਜੋ ਵੀ ਅੱਗੋਂ ਫਰਦਰ ਉਹਨਾਂ ਨੇ ਕੰਪਲੇਂਟ ਦਿੱਤੀ ਆ, ਉਹਦੀ ਦੁਬਾਰਾ ਅਸੀਂ ਰੀਇਨਵੈਸਟੀਗੇਸ਼ਨ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਆ ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਮੈਮ, ਉਹਨਾਂ ਦਾ ਕਹਿਣਾ ਸੀ ਕਿ ਦਰਖਾਸਤ ਅਸੀਂ ਇੰਨਾ ਸਮਾਂ ਹੋ ਗਿਆ ਦਿੱਤੀ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੀ ਕਹਿਣਾ ਚਾਹੋਗੇ?
ਪੁਲਿਸ ਨੇ ਬਿਲਕੁਲ ਕਾਰਵਾਈ ਕੀਤੀ ਹੈ। ਇਹਦੇ ਵਿੱਚ ਜੋ ਵੀ ਨੋਟਿਸ ਦੇਣਾ ਵਾ ਸੈਕਿੰਡ ਪਾਰਟੀ ਨੂੰ, ਉਹ ਦਿੱਤੇ ਗਏ ਸੀਗੇ।
ਬਟ ਇਹਨਾਂ ਵੱਲੋਂ ਜਿਹੜੀ ਕੰਪਲੇਨੈਂਟ ਸਾਈਡ ਤੋਂ ਜਿਹੜੇ ਡਾਕੂਮੈਂਟਸ ਆ, ਉਹ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕੀਤੇ ਗਏ। ਤਾਂ ਅਸੀਂ ਉਹਨਾਂ ਨੂੰ ਕਿਹਾ, ਹੁਣ ਵੀ ਇਹ ਗੱਲ ਹੋਈ ਹੈ ਸਾਡੀ ਵੀ ਜੋ ਡਾਕੂਮੈਂਟਸ ਹੈਗੇ ਆ ਸਾਨੂੰ ਸਾਡੀ ਇਨਕੁਆਇਰੀ 'ਚ ਰਿਕੁਆਇਰਡ, ਉਹ ਤੁਸੀਂ ਪ੍ਰੋਵਾਈਡ ਕਰਵਾ ਦਿਓ।
ਪਰ ਉਹ ਕਹਿੰਦੇ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਅਗੇਂਸਟ ਕੰਪਲੇਂਟ ਹੈ, ਉਹ ਪਾਰਟੀ ਇੱਕ ਵਾਰੀ ਵੀ ਨਹੀਂ ਆਈ ਹੈਗੀ। ਜਿਹੜਾ ਵੀ ਉਹਨਾਂ ਨੂੰ ਜੇ ਆਪਾਂ ਕੋਈ ਨੋਟ ਵੀ ਕਰਾਇਆ ਹੈਗਾ, ਉਹ ਨੰਬਰ ਵੀ ਗਲਤ ਲਗਾ ਕੇ ਉਹਨਾਂ ਨੂੰ ਕਰਾਇਆ, ਪਰ ਸਾਡੇ ਨਾਲ ਕਦੇ ਵੀ ਆਹਮਣੇ ਸਾਹਮਣੇ ਨਹੀਂ ਹੋਏ ਹੈਗੇ, ਨਾ ਸਾਨੂੰ ਬਿਠਾਇਆ ਕਦੇ ਪਾਰਟੀ, ਇਹ ਸਾਹਮਣੇ ਨਹੀਂ ਆਈ ਹੈਗੀ ਕੰਪਲੇਂਟ ਜਿਹਨਾਂ ਦੇ ਅਗੇਂਸਟ ਅਸੀਂ।
ਜੀ, ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਜੀ, ਉਹ ਜੇ ਉਹ ਨਹੀਂ ਜੁਆਇਨ ਕਰਦੇ ਤਾਂ ਅਕੋਰਡਿੰਗ ਟੂ ਲਾਅ ਜੋ ਬਣਦਾ ਹੈ, ਅਸੀਂ ਉਸ ਤਰੀਕੇ ਨਾਲ ਆਪਣੀ ਰਿਪੋਰਟ ਸਬਮਿਟ ਕਰ ਦਾਂਗੇ ਅੱਗੇ ਸੀਨੀਅਰ ਆਫੀਸਰਸ ਨੂੰ।
ਧੱਕੇ ਨਾਲ ਜਿਹੜੀ ਇਹ ਦਾਖਲ ਦਫ਼ਤਰ ਕਰਵਾਈ ਗਈ, ਸਾਨੂੰ ਦਬਕੇ ਮਾਰੇ ਗਏ ਥਾਣੇ 'ਚ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਕੰਪਲੇਂਟ ਉਹਨਾਂ ਨੇ ਦੁਬਾਰਾ ਦਿੱਤੀ ਹੋਈ ਹੈ, ਉਹਦੇ ਵਿੱਚ ਵੀ ਜੇ ਕੋਈ ਨਵਾਂ ਫੈਕਟ ਆਊਗਾ, ਉਹਨੂੰ ਕੰਸੀਡਰ ਕੀਤਾ ਜਾਊਗਾ।
ਅੱਛਾ ਮੈਮ, ਏਜੰਟ ਦਾ ਪਤਾ ਲੱਗਾ ਕੁਝ ਕੌਣ ਆ? ਤੁਸੀਂ ਸਰਚ ਕਰਨ ਦੀ ਕੋਸ਼ਿਸ਼ ਕੀਤੀ?
ਉਹਦੇ ਵਿੱਚ ਉਹਨਾਂ ਨੇ ਆਪ ਕੰਪਲੇਂਟ ਦੇ ਵਿੱਚ ਹੀ ਜ਼ਿਕਰ ਕੀਤਾ ਹੋਇਆ ਜੀ। ਹਾਂਜੀ, ਆਲਰੇਡੀ ਉਹ ਬਾਈ ਨੇਮ ਕੰਪਲੇਂਟ ਆ ਜੀ।
FIR ਦਾ ਕਿੰਨਾ?
ਬਸ ਉਹਦੀ ਜੋ ਵੀ ਫੈਕਚੁਅਲ ਰਿਪੋਰਟ ਬਣਾ ਕੇ ਅਸੀਂ ਆਪਣੇ ਆਫੀਸਰਸ ਨੂੰ ਅੱਗੇ ਭੇਜਾਂਗੇ ਤੇ ਐਸਐਸਪੀ ਸਾਹਿਬ ਦੀ ਅਪਰੂਵਲ ਤੋਂ ਬਾਅਦ ਫਿਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ ਉਹਦੇ 'ਚ। Thank you.